ਅਸੀਂ ਬੜੇ ਪ੍ਰੇਮ ਦੇ ਨਾਲ ਇੱਕ ਪਾਵਨ ਗੁਰਬਾਣੀ ਦਾ ਸ਼ਬਦ ਪੜ੍ਹਦੇ ਹਾਂ ਕਿ ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸ਼ਬਦ ਦੀ ਕਮਾਈ ਦੇ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦੇ ਨਾਲ ਐਸੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਲਈਆਂ, ਜਿਹਨੂੰ ਅਸੀਂ ਨਿਆਮਤਾਂ ਕਹਿੰਦੇ ਹਾਂ, ਜਿਹਨੂੰ ਅਸੀਂ ਰਹਿਮਤਾਂ ਕਹਿੰਦੇ ਹਾਂ। ਮਹਾਰਾਜ ਕਹਿੰਦੇ ਜਿਨ੍ਹਾਂ ਤੇ ਉਹ ਬਖਸ਼ਿਸ਼ਾਂ ਹੋ ਜਾਂਦੀਆਂ, ਫਿਰ ਸੋ ਜਨ ਸਰਬ ਥੋਕ ਕਾ ਦਾਤਾ। ਉਹ ਰੱਬ ਦੇ ਪਿਆਰੇ ਤੱਤ ਬੇਤੇ ਸਾਰੇ ਪਦਾਰਥਾਂ ਦੇ, ਸਾਰੀਆਂ ਵਸਤੂਆਂ ਦੇ ਦਾਤੇ ਬਣ ਜਾਂਦੇ ਨੇ। ਜਿਵੇਂ ਇੱਕ ਬੜੇ ਪਿਆਰ ਵਾਲੀ ਘਟਨਾ ਆਉਂਦੀ, ਸਾਖੀ ਆਉਂਦੀ ਹੈ ਧੰਨ ਸਤਿਗੁਰੂ ਸੋਢੀ ਸੁਲਤਾਨ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੀ, ਕਿ ਪਾਵਨ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ। ਬਹੁਤ ਜ਼ਿਆਦਾ ਬਰਸਾਤ ਹੋਈ, ਵਰਖਾ ਹੋਈ। ਉਹਨਾਂ ਦਿਨਾਂ ਵਿੱਚ ਇੰਨੀ ਬਰਸਾਤ ਹੋਈ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਲੰਗਰ ਪਕਾਉਣ ਵਾਸਤੇ, ਲੰਗਰ ਬਣਾਉਣ ਵਾਸਤੇ ਜਿਹੜਾ ਹੈ ਬਾਲਣ, ਉਹਦੀ ਘਾਟ ਹੋ ਗਈ, ਬਾਲਣ ਦੀ ਕਮੀ ਰਹਿ ਗਈ। ਤੇ ਜਦੋਂ ਗੁਰੂ ਕੇ ਲੰਗਰਾਂ ਵਿੱਚੋਂ ਬਾਲਣ ਮਸਤਾਨੇ ਹੋ ਗਏ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੂੰ ਸਿੱਖਾਂ ਨੇ ਕਿਹਾ, ਕਹਿਣ ਲੱਗੇ ਮਹਾਰਾਜ ਗੁਰੂ ਕੇ ਲੰਗਰਾਂ ਵਿੱਚੋਂ ਬਾਲਣ ਦੀ ਤੋਟ ਹੋ ਗਈ ਹੈ। ਤੇ ਮਹਾਰਾਜ ਨੇ ਕਿਹਾ ਇਹ ਲੰਗਰ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਦਾ ਚਲਾਇਆ ਹੋਇਆ ਹੈ ਤੇ ਗੁਰੂ ਨਾਨਕ ਸਾਹਿਬ ਆਪੇ ਕੋਈ ਨਾ ਕੋਈ ਕਿਰਪਾ ਕਰ ਦੇਣਗੇ, ਆਪਣੇ ਆਪ ਹੀ ਕੋਈ ਨਾ ਕੋਈ ਬਖਸ਼ਿਸ਼ ਕਰ ਦੇਣਗੇ। ਤੇ ਇਹ ਗੱਲ ਜਦੋਂ ਸਾਰਿਆਂ ਤਾਈਂ ਪਹੁੰਚੀ ਤੇ ਉੱਥੇ ਮਹਾਰਾਜ ਦਾ ਪਿਆਰਾ ਸਿੱਖ ਵਾ, ਜਿਨ੍ਹਾਂ ਦਾ ਨਾਮ ਹੈ ਭਾਈ ਸਾਲ੍ਹੋਂ ਜੀ। ਅਸੀਂ ਬੜੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਉਹਨਾਂ ਦਾ ਨਾਮ ਲੈਂਦੇ ਹਾਂ, ਭਾਈ ਸਾਲ੍ਹੋਂ ਜੀ। ਮਹਾਰਾਜ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਅਥਾਹ ਭਰੋਸਾ, ਮਹਾਰਾਜ ਜੀ ਨਾਲ ਅਥਾਹ ਪ੍ਰੇਮ ਜਿਨ੍ਹਾਂ ਦਾ ਹੈ। ਤੇ ਕਹਿੰਦੇ ਭਾਈ ਸਾਲ੍ਹੋਂ ਜੀ ਨੂੰ ਜਦੋਂ ਪਤਾ ਲੱਗਾ ਨਾ ਕਿ ਗੁਰੂ ਰਾਮਦਾਸ ਸਾਹਿਬ ਜੀ ਦੇ ਲੰਗਰਾਂ ਵਿੱਚ ਜਿਹੜਾ ਹੈ ਉਹ ਬਾਲਣ ਦੀ ਕਮੀ ਹੋ ਗਈ, ਬਾਲਣ ਕਿਵੇਂ ਨਾ ਕਿਵੇਂ ਮਸਤਾਨਾ ਹੋ ਗਿਆ ਬਰਸਾਤ ਕਰਕੇ, ਮੀਂਹ ਪੈਣ ਕਰਕੇ, ਤੇ ਉਸ ਵਕਤ ਕਹਿੰਦੇ ਨੇ ਭਾਈ ਸਾਲ੍ਹੋਂ ਜੀ ਨੇ ਆਪਣਾ ਇੱਕ ਗੱਡਾ ਜੋੜਿਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਹੋਰ ਲਾਗੇ ਲਾਗੇ ਪਿੰਡਾਂ ਦੇ ਵਿੱਚ। ਕਹਿਣ ਲੱਗੇ ਭਾਈ ਸਾਲ੍ਹੋਂ ਜੀ ਨੇ ਇੱਕ ਹੋਕਾ ਦਿੱਤਾ। ਹੋਕਾ ਕੀ ਦਿੱਤਾ ਹੈ? ਭਾਈ ਸਾਲ੍ਹੋਂ ਜੀ ਨੇ ਹੋਕਾ ਦਿੱਤਾ। ਉਹ ਕਹਿੰਦੇ ਨੇ ਗੁਰੂ ਰਾਮਦਾਸ ਜੀ ਦੇ ਲੰਗਰਾਂ ਦੇ ਵਿੱਚ ਜਿਹੜਾ ਵੀ ਕੋਈ ਭਾਈ ਇੱਕ ਪਾਥੀਆਂ ਦੋ ਪਾਥੀਆਂ ਦੀ ਸੇਵਾ ਕਰੇ, ਸੁੱਕੇ ਬਾਲਣ ਦੀ ਸੇਵਾ ਕਰੇ, ਕੋਈ ਲੱਕੜਾਂ ਦੀ ਸੇਵਾ ਕਰੇਗਾ, ਤੇ ਭਾਈ ਸਾਲ੍ਹੋਂ ਜੀ ਕਹਿੰਦੇ ਇੱਕ ਦੋ ਪਾਥੀਆਂ ਦੇ ਬਦਲੇ ਉਹਨੂੰ ਗੁਰੂ ਰਾਮਦਾਸ ਦੇ ਘਰੋਂ ਪੁੱਤਰ ਦੀ ਪ੍ਰਾਪਤੀ ਹੋਵੇਗੀ। ਵੇਖੋ ਕਿੱਡਾ ਵੱਡਾ ਬਚਨ ਸਤਿਗੁਰਾਂ ਤੇ ਭਰੋਸਾ ਰੱਖ ਕੇ, ਨਿਸ਼ਚਾ ਰੱਖ ਕੇ ਭਾਈ ਸਾਲ੍ਹੋਂ ਜੀ ਨੇ ਕਿਹਾ। ਇਹ ਬਚਨ ਫੇਰ ਹੀ ਕਹਿ ਸਕਦੇ ਹਾਂ ਜੇ ਸਾਨੂੰ ਸਤਿਗੁਰਾਂ ਤੇ ਪੂਰਨ ਵਿਸ਼ਵਾਸ ਹੋਵੇਗਾ, ਜੇ ਸਾਨੂੰ ਗੁਰੂ ਸਾਹਿਬ ਜੀ ਤੇ ਭਰੋਸਾ ਹੋਵੇਗਾ। ਜੇ ਸਾਨੂੰ ਮਹਾਰਾਜ ਤੇ ਭਰੋਸਾ ਹੀ ਨਹੀਂ, ਅਕੀਦਾ ਹੀ ਨਹੀਂ, ਸਾਨੂੰ ਆਪਣੇ ਆਪ ਹੀ ਨਹੀਂ ਭਰੋਸਾ, ਅਸੀਂ ਦੂਜੇ ਨੂੰ ਕਿਵੇਂ ਕਹਿ ਦੇਵਾਂਗੇ ਕਿ ਭਾਈ ਤੂੰ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰ ਤੇ ਤੇਰੇ ਘਰੇ ਪੁੱਤਰ ਦੀ ਪ੍ਰਾਪਤੀ ਹੋ ਜਾਏਗੀ। ਜੇ ਤੈਨੂੰ ਦੁੱਧ ਦੀ ਲੋੜ ਵਾ, ਤੇਰੇ ਘਰ ਦੁੱਧ ਆ ਜਾਏਗਾ, ਤੈਨੂੰ ਪੁੱਤ ਦੀ ਲੋੜ ਹੈ, ਪੁੱਤਰ ਦੀ ਪ੍ਰਾਪਤੀ ਹੋ ਜਾਏਗੀ। ਦੁਨੀਆ ਦੀ ਜਿਹੜੀ ਸ਼ੈ ਚਾਹੁੰਦਾ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰੇਂਗਾ, ਤੈਨੂੰ ਪ੍ਰਾਪਤ ਹੋ ਜਾਏਗੀ। ਅਸੀਂ ਗੁਰਬਾਣੀ ਵਿੱਚ ਇੱਕ ਬੜਾ ਪਿਆਰਾ ਸ਼ਬਦ ਪੜ੍ਹਦੇ ਹਾਂ ਕਿ ਨਾਨਕ ਗੁਰ ਸੇਵਾ ਕਿੰਗ ਨਾ ਲੱਭਿਅਤੇ। ਇਹਦਾ ਭਾਵ ਇਹ ਹੈ, ਇਹਦਾ ਅਰਥ ਇਹ ਹੈ, ਮਹਾਰਾਜ ਸਾਹਿਬ ਕਹਿੰਦੇ ਗੁਰੂ ਦੀ ਸੇਵਾ ਦੇ ਨਾਲ, ਗੁਰੂ ਘਰ ਦੀ ਸੇਵਾ ਦੇ ਨਾਲ ਕੀ ਨਹੀਂ ਲੱਭਦਾ? ਕਿਹੜੀ ਉਹ ਵਸਤੂ ਹੈ, ਉਹ ਸ਼ੈ ਕਿਹੜੀ ਹੈ, ਉਹ ਪਦਾਰਥ ਕਿਹੜਾ ਹੈ, ਉਹ ਚੀਜ਼ ਕਿਹੜੀ ਹੈ ਜਿਹੜੀ ਪ੍ਰਾਪਤ ਨਹੀਂ ਹੁੰਦੀ? ਭਾਵ ਇਹਦਾ ਅਰਥ ਇਹ ਹੈ ਵੀ ਗੁਰੂ ਘਰ ਦੀ ਸੇਵਾ ਦੇ ਵਿੱਚ ਸਾਰੇ ਪਦਾਰਥ ਹੀ ਮਿਲ ਜਾਂਦੇ ਆ, ਸਾਰੀਆਂ ਵਸਤੂਆਂ ਹੀ ਮਿਲ ਜਾਂਦੀਆਂ ਨੇ। ਜਿਹੜੇ ਵੱਡੇ ਵੱਡੇ ਪਦਾਰਥਾਂ ਨੂੰ ਕੋਈ ਲੋਚਦੇ ਨੇ, ਤਰਸਦੇ ਨੇ ਨਾ ਲੋਕ, ਸੱਚ ਕਰਕੇ ਜਾਣਿਓ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਘਰ ਦੇ ਵਿੱਚ ਉਹ ਪਦਾਰਥ ਜੂਠੇ ਭਾਂਡੇ ਮਾਂਜਿਆਂ ਤੋਂ ਪ੍ਰਾਪਤ ਹੋ ਜਾਂਦੇ ਨੇ। ਉਹ ਪਦਾਰਥ ਜੂਠਿਆਂ ਭਾਂਡਿਆਂ ਚੋਂ ਮਿਲ ਜਾਂਦੇ ਨੇ। ਗੁਰੂ ਰਾਮਦਾਸ ਦੇ ਦਰ ਤੇ ਜਾਈਏ, ਸੰਗਤ ਦੀ ਸੇਵਾ ਕਰੀਏ, ਕੋਈ ਤੱਪੜ ਝਾੜਨ ਦੀ ਸੇਵਾ ਕਰਦਾ ਹੈ, ਸੱਚ ਕਰਕੇ ਜਾਣਿਓ ਗੁਰੂ ਰਾਮਦਾਸ ਜੀ ਦੇ ਦਰ ਤੇ ਗਏ ਹੋਏ ਸੇਵਕਾਂ ਦੇ ਜੇ ਕੋਈ ਜੋੜੇ ਵੀ ਝਾੜਦਾ ਹੈ, ਵੱਡੇ ਵੱਡੇ ਪਦਾਰਥ ਉਹ ਜੋੜਿਆਂ ਵਿੱਚੋਂ ਹੀ ਪ੍ਰਾਪਤ ਹੋ ਜਾਂਦੇ ਨੇ। ਤੇ ਕਹਿੰਦੇ ਜੇ ਗੁਰੂ ਰਾਮਦਾਸ ਜੀ ਦੇ ਦਰ ਤੇ ਕੋਈ ਮਿੱਟੀ ਦਾ ਕਿਣਕਾ ਵੀ ਆਇਆ ਹੈ ਨਾ, ਮਹਾਰਾਜ ਐਸੀ ਕਰਾਮਾਤ ਵਿਖਾਉਂਦੇ ਨੇ, ਉਹ ਮਿੱਟੀ ਦਾ ਕਿਣਕਾ ਸੋਨੇ ਦੀ ਖਾਨ ਬਣ ਜਾਂਦਾ। ਤੇ ਭਾਈ ਸਾਲ੍ਹੋਂ ਜੀ ਨੇ ਹੋਕਾ ਦੇ ਦਿੱਤਾ, ਕਹਿੰਦੇ ਜਿਹੜਾ ਵੀ ਭਾਈ ਕੋਈ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਬਾਲਣ ਦੀ ਸੇਵਾ ਕਰੇ, ਕੋਈ ਸੁੱਕੀਆਂ ਪਾਥੀਆਂ ਦਵੇ, ਤੇ ਭਾਈ ਸਾਲ੍ਹੋਂ ਜੀ ਕਹਿੰਦੇ ਜਿੰਨੀਆਂ ਕੋਈ ਪਾਥੀਆਂ ਦਵੇ, ਜਿੰਨੇ ਪੁੱਤਰ ਚਾਹੁੰਦੇ ਉਹ ਪ੍ਰਾਪਤ ਕਰ ਲਏ, ਇੱਕ ਪਾਥੀ ਬਦਲੇ ਇੱਕ ਪੁੱਤਰ ਦੀ ਪ੍ਰਾਪਤੀ। ਸੁਣਿਆ ਕਹਿਣ ਲੱਗੇ ਕੋਈ ਬੀਬੀ ਪੁੱਛਣ ਲੱਗੀ, ਕਹਿੰਦੀ ਭਾਈ ਸਾਲ੍ਹੋਂ ਇੱਦਾਂ ਤੇ ਪਿੰਡ ਵਾਲਿਆਂ ਨੇ ਗੋਹਾ ਮੁੱਕਣ ਹੀ ਨਹੀਂ ਦੇਣਾ। ਭਾਈ ਸਾਲ੍ਹੋਂ ਨੇ ਬੜਾ ਸੋਹਣਾ ਬਚਨ ਕੀਤਾ। ਭਾਈ ਸਾਲ੍ਹੋਂ ਜੀ ਕਹਿਣ ਲੱਗੇ, ਬੀਬੀ ਤੈਨੂੰ ਪਤਾ ਨਹੀਂ ਗੁਰੂ ਨਾਨਕ ਦੇਵ ਜੀ ਦੇ ਖਜ਼ਾਨਿਆਂ ਦਾ, ਤੈਨੂੰ ਪਤਾ ਨਹੀਂ ਗੁਰੂ ਰਾਮਦਾਸ ਜੀ ਦੇ ਖਜ਼ਾਨੇ ਕਿੰਨੇ ਵੱਡੇ ਨੇ, ਕਿੰਨੇ ਭਰਪੂਰ ਨੇ। ਕੁੱਲ ਕਾਇਨਾਤ ਇਹ ਖਜ਼ਾਨਿਆਂ ਦੇ ਵਿੱਚੋਂ ਰੱਜ ਜਾਵੇ ਤੇ ਗੁਰੂ ਰਾਮਦਾਸ ਦੇ ਖਜ਼ਾਨਿਆਂ ਤੇ ਕੋਈ ਤੋਟਾ ਨਹੀਂ ਆ ਸਕਦਾ। ਅਸੀਂ ਅਕਸਰ ਪੜ੍ਹਦੇ ਹਾਂ ਨਾ, ਦੇਦਾ ਦੇ ਲੈਂਦੇ ਥੱਕ ਪਾਹੇ, ਇੱਥੇ ਤੇ ਦਾਤਾਂ ਲੈਣ ਵਾਲੇ ਥੱਕ ਜਾਂਦੇ ਪਰ ਦੇਣ ਵਾਲਿਆਂ ਦੇ ਖਜ਼ਾਨਿਆਂ 'ਚ ਕੋਈ ਤੋਟਾ ਨਹੀਂ ਜੇ ਆਉਂਦਾ। ਭਾਈ ਸਾਲ੍ਹੋਂ ਨੇ ਕਿਹਾ, ਕਹਿਣ ਲੱਗੇ ਉਸ ਵਕਤ ਲੰਗਰ ਦੇ ਵਿੱਚ ਬਾਲਣ ਦੇ ਢੇਰ ਲੱਗ ਗਏ ਸਾਧ ਸੰਗਤ ਜੀ, ਪਾਥੀਆਂ ਦੇ ਗਾਰੇ ਲੱਗ ਗਏ, ਲੱਕੜਾਂ ਦੇ ਅੰਬਾਰ ਲੱਗ ਗਏ। ਸ਼ਾਮ ਦੇ ਸਮੇਂ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਆਉਂਦਿਆਂ ਆਉਂਦਿਆਂ ਮਹਾਰਾਜ ਸਾਹਿਬ ਜੀ ਜਦੋਂ ਲੰਗਰ ਦੇ ਵਿੱਚ ਗਏ, ਵੇਖਿਆ ਲੱਕੜਾਂ ਤੇ ਬੜੀਆਂ, ਬਾਲਣ ਤੇ ਬੜਾ। ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ, ਬਾਬਾ ਜੀ ਤੁਸੀਂ ਤੇ ਕਹਿੰਦੇ ਸੀ ਬਾਲਣ ਮੁੱਕ ਚੱਲਿਆ ਜੀ, ਤੁਸੀਂ ਤਾਂ ਕਹਿੰਦੇ ਸੀ ਗੁਰੂ ਕੇ ਲੰਗਰਾਂ ਵਿੱਚ ਲੱਕੜਾਂ ਹੈ ਕੋਈ ਨਹੀਂ, ਇੱਥੇ ਤੇ ਇੰਨੀਆਂ ਲੱਕੜਾਂ, ਇੰਨਾ ਬਾਲਣ ਵਾ ਕਿ ਕਈ ਮਹੀਨਿਆਂ ਤੱਕ ਵੀ ਇਹ ਆਪਣੇ ਤੋਂ ਸੜਨਾ ਨਹੀਂ। ਤੇ ਭਾਈ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਮਹਾਰਾਜ ਸਾਹਿਬ ਨੂੰ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇਹ ਜਿੰਨੇ ਬਾਲਣ ਦੀ ਸੇਵਾ ਸੰਗਤਾਂ ਨੇ ਕੀਤੀ, ਇਹ ਭਾਈ ਸਾਲ੍ਹੋਂ ਜੀ ਨੇ ਕਰਾਈ। ਮਹਾਰਾਜ ਬੜੇ ਖੁਸ਼ ਹੋਏ। ਇੱਕ ਸਿੱਖ ਬੋਲ ਪਿਆ, ਕਹਿਣ ਲੱਗਾ, ਮਹਾਰਾਜ ਫਰੀ 'ਚ ਨਹੀਂ ਸੇਵਾ ਕੀਤੀ ਇਹ ਕਿਸੇ ਨੇ, ਇਹ ਜੇ ਕੋਈ ਪਾਥੀਆਂ ਇੱਥੇ 2-4 ਲੈ ਕੇ ਆਇਆ, ਫਰੀ ਵਿੱਚ ਨਹੀਂ ਲੈ ਕੇ ਆਇਆ, ਮੁਫਤ 'ਚ ਨਹੀਂ ਲੈ ਕੇ ਆਇਆ। ਮਹਾਰਾਜ ਕਹਿੰਦੇ ਹੋਰ? ਕਹਿਣ ਲੱਗੇ ਮਹਾਰਾਜ ਭਾਈ ਸਾਲ੍ਹੋਂ ਨੇ ਹੋਕਾ ਦਿੱਤਾ, ਇੱਕ ਇੱਕ ਪਾਥੀ ਦੇ ਬਦਲੇ ਗੁਰੂ ਰਾਮਦਾਸ ਇੱਕ ਇੱਕ ਪੁੱਤਰ ਦੇਵੇਗਾ। ਮਹਾਰਾਜ ਕਹਿੰਦੇ ਭਾਈ ਸਾਨੂੰ ਤੇ ਉਹਨੂੰ ਪੁੱਛਿਆ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਬੁਲਾਓ ਭਾਈ ਸਾਲ੍ਹੋਂ ਨੂੰ। ਭਾਈ ਸਾਲ੍ਹੋਂ ਜੀ ਨੂੰ ਬੁਲਾਇਆ, ਇਦਾਂ ਗਲ ਵਿੱਚ ਪੱਲੂ ਪਾ ਕੇ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਦੇ ਅੱਗੇ ਆਣ ਖਲੋ ਗਏ। ਕਹਿਣ ਲੱਗੇ ਮਹਾਰਾਜ ਹੁਕਮ। ਸਤਿਗੁਰੂ ਕਹਿਣ ਲੱਗੇ ਭਾਈ ਸਾਲ੍ਹੋਂ ਪਾਥੀਆਂ ਬਦਲੇ ਪੁੱਤਰ ਦੇ ਆਇਆ, ਸਾਨੂੰ ਤੇ ਪੁੱਛਿਆ ਹੀ ਨਹੀਂ। ਭਾਈ ਸਾਨੂੰ ਨਹੀਂ ਪੁੱਛਿਆ। ਭਾਈ ਸਾਲ੍ਹੋਂ ਕਹਿਣ ਲੱਗਾ ਮਹਾਰਾਜ ਪੁੱਛਾਂ ਤੇ ਮੈਂ ਫੇਰ ਜੇ ਮੈਨੂੰ ਨਾ ਪਤਾ ਹੋਵੇ ਤੁਹਾਡੀਆਂ ਬਖਸ਼ਿਸ਼ਾਂ ਦਾ। ਗੁਰੂ ਰਾਮਦਾਸ ਜੀ ਜੇ ਮੈਨੂੰ ਨਾ ਪਤਾ ਹੋਵੇ ਮੈਂ ਫੇਰ ਪੁੱਛਾਂ, ਜੇ ਤੁਹਾਡੇ ਘਰ ਵਿੱਚ ਕੋਈ ਦਾਤਾਂ ਦੀ ਘਾਟ ਹੋਵੇ, ਦਾਤਾਂ ਦੀ ਕਮੀ ਹੋਵੇ, ਪੁੱਛਾਂ ਤੇ ਮੈਂ ਫੇਰ। ਗੁਰੂ ਰਾਮਦਾਸ ਜੀ ਤੇਰੇ ਦਰ ਤੇ ਕੋਈ ਪਦਾਰਥਾਂ ਦੀ ਕਮੀ ਨਹੀਂ ਹੈ, ਤੇਰੇ ਦਰ ਤੇ ਦਾਤਾਂ ਦੀ ਕਮੀ ਨਹੀਂ ਹੈ। ਇੱਥੇ ਤੇ ਕੋਈ ਭਿਖਾਰੀ ਆਉਂਦਾ ਹੈ, ਉਹਨੂੰ ਗੁਰੂ ਰਾਮਦਾਸ ਆਪਣੀਆਂ ਬਖਸ਼ਿਸ਼ਾਂ ਦੇ ਸਦਕਾ ਬਾਦਸ਼ਾਹ ਬਣਾ ਕੇ ਤੋਰਦੇ ਹੋ, ਐਸੀ ਰਹਿਮਤ ਕਰਦੇ ਹੋ। ਇਸੇ ਕਰਕੇ ਪਾਵਨ ਗੁਰਬਾਣੀ ਵਿੱਚ ਬਚਨ ਵਾ ਨਾ ਕਿ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਇਹ ਤੇ ਆਪ ਜੀ ਦੀਆਂ ਸ਼ਕਤੀਆਂ ਨੇ, ਇਹ ਤੇ ਮਹਾਰਾਜ ਆਪ ਜੀ ਦੀਆਂ ਕਰਾਮਾਤਾਂ ਨੇ। ਪੁੱਤਰਾਂ ਦੀ ਕਮੀ ਨਹੀਂ ਆਪ ਜੀ ਦੇ ਦਰ ਤੇ, ਮਹਾਰਾਜ ਪੁੱਛੀਏ ਕਿਸ ਵਾਸਤੇ। ਸਤਿਗੁਰੂ ਸੱਚੇ ਪਾਤਸ਼ਾਹ ਬੜੇ ਪ੍ਰਸੰਨ ਹੋਏ ਭਾਈ ਸਾਲ੍ਹੋਂ ਤੇ, ਖੁਸ਼ ਹੋ ਗਏ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ। ਤੇ ਸਾਧ ਸੰਗਤ ਜੀ ਉਸ ਵਕਤ ਜਦੋਂ ਖੁਸ਼ ਹੋਏ, ਮਹਾਰਾਜ ਸਾਹਿਬ ਜੀ ਨੂੰ ਭਾਈ ਸਾਲ੍ਹੋਂ ਨੇ ਕਿਹਾ, ਮਹਾਰਾਜ ਮੈਂ ਆਪਣੇ ਵੱਲੋਂ ਨਹੀਂ ਕਿਸੇ ਨੂੰ ਕੁਝ ਕਹਿ ਕੇ ਆਇਆ, ਮਹਾਰਾਜ ਮੈਂ ਆਪ ਜੀ ਦਾ ਨਾਮ ਲੈ ਕੇ ਸੰਗਤਾਂ ਨੂੰ ਬਚਨ ਕਰਕੇ ਆਇਆ। ਗੁਰੂ ਰਾਮਦਾਸ ਜੀ ਜਿੰਨੀਆਂ ਸੰਗਤਾਂ ਨੇ ਸੇਵਾ ਕੀਤੀ ਮਹਾਰਾਜ ਦਇਆ ਕਰਿਓ ਆਪ ਜੀ, ਕਿਰਪਾ ਕਰਿਓ ਮਹਾਰਾਜ, ਉਹਨਾਂ ਸੰਗਤਾਂ ਦੀਆਂ ਝੋਲੀਆਂ ਖਾਲੀ ਨਾ ਜਾਣ ਕਿਤੇ। ਇੱਦਾਂ ਬਚਨ ਕੀਤਾ ਭਾਈ ਸਾਲ੍ਹੋਂ ਨੇ। ਮਹਾਰਾਜ ਬੜੇ ਆਨੰਦ ਵਿੱਚ ਆਏ। ਗੁਰੂ ਸਾਹਿਬ ਕਹਿਣ ਲੱਗੇ ਭਾਈ ਸਾਲ੍ਹੋਂ ਨੂੰ, ਸਾਲ੍ਹੋ ਜੀ ਜਿਨ੍ਹਾਂ ਨੂੰ ਤੁਸੀਂ ਬਚਨ ਕੀਤਾ ਉਹਨਾਂ ਨੂੰ ਤੇ ਪਦਾਰਥ ਮਿਲਣੇ ਮਿਲਣੇ ਨੇ, ਜਿਨ੍ਹਾਂ ਨੂੰ ਤੁਸੀਂ ਬਚਨ ਕਰ ਦਿੱਤਾ ਉਹਨਾਂ ਨੂੰ ਤੇ ਪੁੱਤਰ ਮਿਲਣੇ ਮਿਲਣੇ ਨੇ। ਸਾਲ੍ਹੋਂ ਤੇਰੇ ਨਾਮ ਲਿਆਂ ਤੇ ਜੇ ਅੱਜ ਤੋਂ ਬਾਅਦ ਵੀ ਸਾਡੇ ਤੇ ਕੋਈ ਦਾਤ ਮੰਗਿਆ ਕਰੇਗਾ, ਖਾਲੀ ਉਹ ਵੀ ਨਹੀਂ ਜਾਏਗਾ। ਐਡਾ ਵੱਡਾ ਬਚਨ ਕੀਤਾ। ਤੇ ਅੱਜ ਵੀ ਸਾਧ ਸੰਗਤ ਜੀ ਭਾਈ ਸਾਲ੍ਹੋ ਦੇ ਟੋਭੇ ਤੇ ਜਦੋਂ ਅਸੀਂ ਜਾਂਦੇ ਹਾਂ ਨਾ, ਅੱਜ ਵੀ ਸੰਗਤਾਂ ਉੱਥੇ ਉਸੇ ਤਰੀਕੇ ਨਾਲ ਪਾਥੀਆਂ ਲੈ ਕੇ ਜਾਂਦੀਆਂ, ਅਰਦਾਸ ਕਰਦੀਆਂ, ਗੁਰੂ ਰਾਮਦਾਸ ਆਪਣਾ ਕੀਤਾ ਹੋਇਆ ਬਚਨ ਪੂਰਾ ਕਰ। ਤੇ ਅੱਜ ਵੀ ਉਵੇਂ ਬਚਨ ਪੂਰੇ ਹੁੰਦੇ। ਜੇ ਕੋਈ ਬਿਨਾਂ ਪੁੱਤ ਵਾਲਾ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਦਾ ਹੈ, ਭਾਈ ਸਾਲੋ ਦੇ ਟੋਭੇ ਤੇ ਜਾ ਕੇ ਅਰਦਾਸ ਕਰਦਾ ਹੈ, ਤੇ ਸੱਚ ਕਰਕੇ ਜਾਣਿਓ ਅੱਜ ਵੀ ਉਹ ਨਿਰਾਸ਼ ਹੋ ਕੇ ਨਹੀਂ ਮੁੜਦਾ।